ਜਿਹੜੇ ਬੰਦੇ ਦੀ ਗਰਦਨ ਕੱਟੀ ਗਈ ਨਾ ਚਾਈਨਾ ਡੋਰ ਦੇ ਨਾਲ ਜਿਹੜੀ ਰਾਜੂ ਦਾ ਮੁੰਡਾ ਪਤੰਗ ਚੜਾ ਰਿਹਾ ਸੀਗਾ ਜਿਹੜੀ ਥੋੜਿਆ ਆਹ ਸੇਠ ਜੀ ਨੇ ਨੇਕ ਚੰਦ ਜੀ ਨੇ ਵੇਚੀ ਆ ਡੋਰ ਅੱਛਾ ਉਹਦੀ ਗਰਦਨ ਬੰਦੇ ਦੀ ਇਸ ਤਰ੍ਹਾਂ ਕੱਟੀ ਗਈ ਲੋਕਾਂ ਦੇ ਤੁਸੀਂ ਨਮਾਇੰਦੇ ਚੁਣੇ ਹੋਏ ਉਹ ਵੀ ਥੋੜਾ ਹੀ ਆ ਉਹਨਾਂ ਨੂੰ ਹੋ ਸਕਦਾ ਉਹਨਾਂ ਵੀ ਸਾਰੇ ਟੱਬਰ ਨੇ ਵੋਟ ਤੁਹਾਨੂੰ ਪਾਈ ਹੋਵੇ ਅੱਛਾ ਜੀ ਠੀਕ ਹੈ ਉਹਦੀ ਗਰਦਨ ਕੱਟੀ ਕਿ ਉਹਦੇ ਘਰ ਵਾਲੀ ਦਾ ਜਿਹੜਾ ਮੋਟਰਸਾਈਕਲ ਤੋਂ ਜੋ ਡਿੱਗਿਆ ਤੇ ਸਿਰ 파ੜ ਗਿਆ ਉਹਦੇ ਟਾਂਕੇ ਲੱਗੇ ਹੋਇਆ ਉਹ ਬੰਦਾ ਹੋ ਸਕਦਾ ਨਾ ਬਚੇ ਉਹ ਤਿੰਨ ਚਾਰ ਜੁਆਕਾਂ ਦਾ ਪਿਆ ਹੋਇਆ ਇਕੱਲਾ ਕਮਾਉਣ ਵਾਲਾ ਦੁਕਾਨਾਂ ਤੇ ਬੰਦ ਕਰਾਏਗਾ ਡੋਰ ਮਤਲਬ ਤੁਹਾਡੀ ਕਿਹੜੇ ਬੰਦੇ ਤੂੰ ਮਤਲਬ ਤੁਹਾਡੀ ਵਿੱਚ ਵੀ ਕਰਾਏਗਾ ਡੋਰ ਤੂੰ ਲੈ ਕੇ ਸੀਰਮ ਸਾਹਿਬ ਨਾਲ ਤਾਂ ਸਾਰਾ ਸ਼ਹਿਰ ਦੇ ਡੋਰਾਂ ਬੰਦ ਕਰਾਏ ਮੈਂ ਸਾਰੀਆਂ ਇੱਕ ਬੰਦਾ ਚੱਕ ਲਿਆ 7 ਬੰਦੇ ਡੋਰਾਂ ਵਿੱਚ ਹੀ ਹੁੰਦੇ ਐ ਐਮ ਐਲ ਏ ਸਾਹਿਬ ਮੈਨੂੰ ਨਾਂ ਦੇਓ ਉਹਨਾਂ ਦੇ ਜੇ ਤੁਹਾਨੂੰ ਪਤਾ ਨਹੀਂ ਜੇ ਤੁਹਾਨੂੰ ਪਤਾ ਵਿਖਦੀ ਹੈ ਤਾਂ ਮੈਨੂੰ ਨਾਂ ਦੇ ਦਿਓ ਉਹਨਾਂ ਨੂੰ ਕਿੱਥੋਂ ਲੈ ਕੇ ਹੁੰਦਾ ਡੋਰ ਤੁਸੀਂ ਇੱਕ ਬੰਦੇ ਨੂੰ ਚੱਕ ਲੈਂਦਾ ਸ਼ਹਿਰ ਚ ਦੁਕਾਨਾਂ ਬਹੁਤ ਨੇ ਮੈਂ ਕਹਿੰਦਾ ਜੀ ਦੁਕਾਨਾਂ ਬਹੁਤ ਆ ਦਾ ਮਤਲਬ ਤੁਹਾਨੂੰ ਪਤਾ ਹੈ ਕਿ ਕਿੱਥੇ ਵਿਖਦੀ ਹੈ ਯਾਰ ਮੇਰੇ ਨਾਲ ਹੁਣ ਤੂੰ ਬਾਲਾ ਉੱਚੀ ਨਹੀਂ ਵੀ ਗੱਲਾਂ ਕਰ ਤੂੰ ਹੁਣ ਐਮਐਲਏ ਸਾਹਿਬ ਇਹ ਕਰੇ ਕਿ ਨਹੀਂ ਭੇਜਨੇਗੀ ਐਮਐਲਏ ਸਾਹਿਬ ਜਰਾ ਝੁਲੀ ਵੇਤਰਾ ਗੋਲ ਕਰਾਵਾ ਫਰਹਾਲਕੋਟ ਸਾਈਡ ਦਾ ਐਮਐਲਏ ਸਾਹਿਬ ਉੱਚੀ ਬੋਲਣਾ ਤੁਸੀਂ ਸ਼ੁਰੂ ਕੀਤਾ ਪਹਿਲ ਮੈਂ ਨਹੀਂ ਕੀਤੀ ਮੇਰੀ ਇੱਕ ਬੇਨਤੀ ਸੁਣ ਲੋ ਮੈਂ ਹੁਣ ਵੀ ਚੁੱਪ ਕਰਕੇ ਸਾਡੇ ਮੈਂ ਤੇਰੀ ਕੋਈ ਬੇਨਤੀ ਨਹੀਂ ਸੁਣੀ ਚੁੱਪ ਕਰਕੇ ਸਾਡੇ ਦੋਨੇ ਬੰਦੇ ਘਰੇ ਭੇਜ ਦੇ ਬਸ ਮੈਂ ਤੁਹਾਨੂੰ ਰਿਕਵੈਸਟ ਕਰਦਾ ਗੱਲ ਕਰਨੀ ਹੈ ਤੂੰ ਮੇਰੇ ਕੋਲ ਇੱਥੇ ਦਫਤਰ ਜਾ ਕੇ ਕਰ ਲਈ ਆ ਕੇ ਤੁਸੀਂ ਇੱਕ ਗੱਲ ਦੱਸੋ ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ ਕਦੇ ਪੁਲਿਸ ਪ੍ਰਸ਼ਾਸਨ ਨੇ ਤੁਹਾਡੇ ਕਿਸੇ ਕੰਮ 'ਚ ਦਖਲਅੰਦਾਜ਼ੀ ਕੀਤੀ ਹੈ ਕਿ ਤੁਸੀਂ ਐ ਨਹੀਂ ਐ ਕਰਨਾ ਯਾਰ ਸਾਨੂੰ ਨਾ ਸਿਖਾ ਮੇਰੀ ਸੁਣੋ ਗੱਲ ਫਿਰ ਸਰ ਸਾਨੂੰ ਵੀ ਨਾ ਸਿਖਾਓ ਐਮਐਲਏ ਸਾਹਿਬ ਸਾਨੂੰ ਵੀ ਨਾ ਸਿਖਾਓ ਤੁਸੀਂ ਸਾਨੂੰ ਕਾਨੂੰਨ ਨੇ ਤੁਸੀਂ ਕਾਨੂੰਨ ਨੇ ਸਿਖਾ ਸਕਦੇ ਹੋ ਆਪਾਂ ਲੋਕ ਰਹੇ ਮੈਂ ਤੁਹਾਨੂੰ ਦੱਸਦਾ ਐਮਐਲਏ ਸਾਹਿਬ ਐਮਐਲਏ ਸਾਹਿਬ ਤੁਸੀਂ ਲੋਕਾਂ ਦੇ ਚੁਣੇ ਹੋਏ ਨਮਾਇੰਦੇ ਹੋ ਤੁਸੀਂ 5 ਸਾਲ ਰਹਿਣਾ ਹੈ ਅਸੀਂ ਆਪਣੀ ਸਰਵਿਸ ਪੂਰੀ ਕਰਕੇ ਫਿਰ ਰਿਟਾਇਰਮੈਂਟ ਲੈਣੀ ਹੈ ਤੁਸੀਂ ਜਿਹੜੇ ਦਬਕੇ ਮੈਨੂੰ ਮਾਰਦੇ ਨਾ ਸਰ ਰਿਟਾਇਰਮੈਂਟ ਲੈਣੀ ਹੈ ਕੁਸ਼ਮਤੀ ਕਰੇ ਮੈਂ ਤੇਰੀ ਰਿਟਾਇਰਮੈਂਟ ਪਹਿਲਾਂ ਕਰਾ ਗੋ ਤਨਮ ਤੁਸੀਂ ਕਰਵਾ ਦਿਓ ਜੇ ਕੋ ਦਿਲ ਕੀਤਾ ਇਹ ਤੁਹਾਡੇ ਵੱਸ ਦਾ ਇਹ ਤੁਹਾਡੇ ਵੱਸ ਦਾ ਰੋਗ ਨਹੀਂ ਹੈ ਪਖਾਨ ਕੋਟ ਪਖਾਨ ਕੋਟ ਛੱਡੋ ਤੁਸੀਂ ਮੇਰੀ ਚਾਹੇ ਨਾ ਤੁਸੀਂ ਜੰਮੂ ਕਸ਼ਮੀਰ ਦੀ ਬਦਲੀ ਕਰਵਾ ਦਿਓ ਜਿੱਥੇ ਤੁਹਾਡਾ ਦਿਲ ਕਰਦਾ ਪਾਕਿਸਤਾਨ ਭੇਜ ਦਿਓ ਤੁਸੀਂ ਮੇਰੀ ਬਦਲੀ ਕਰਵਾਓ ਥੋੜੇ ਪੱਲੇ ਹੈ ਕੀ ਤੁਸੀਂ ਮੇਰੀ ਬਦਲੀ ਕਰਵਾ ਸਕਦੇ ਹੋ ਤੁਸੀਂ ਮੇਰੇ ਸਟਾਰ ਨਹੀਂ ਲਾ ਸਕਦੇ ਤੁਆਰੀ ਮੈਂ ਖੜ ਜਾ ਮੈਂ ਤੇਰੇ ਨਾਲ ਕਰਦਾ ਗੱਲ ਖਾਣੇ ਆ ਕੇ ਕਰਨਾ ਕਰ ਹਾਂ ਕੋਈ ਗੱਲ ਨਹੀਂ ਆਜੋ ਮੈਂ ਵੇਟ ਕਰਦਾ ਤੁਹਾਡੀ ਆਜੋ ਆਜੋ ਆ ਦੇਖੋ ਇਹ ਥੋੜੇ ਚੁਣੇ ਹੋਏ ਲੋਕ ਆ ਸਰਪੰਚ ਸਾਹਿਬ ਜਦੋਂ ਆ ਚੀਜ਼ਾਂ ਹੁੰਦੀਆਂ ਨਾ ਤੇ ਫਿਰ ਉੱਥੇ ਗੱਲ ਸਾਡੇ ਤੇ ਆ ਜਾਂਦੀ ਵੀ ਪੁਲਿਸ ਆਹ ਨਹੀਂ ਕਰਦੀ ਪੁਲਿਸ ਉਹ ਨਹੀਂ ਕਰਦੀ ਹੁਣ ਮੈਂ ਤਾਂ ਆਪਦੇ ਵੱਲੋਂ ਤੁਸੀਂ ਵੀ ਸੁਣੀਆ ਨਾ ਅਨਾਉਂਸਮੈਂਟ ਸੁਣ ਲਈ ਮੈਂ ਆਪਦੇ ਹਲਕੇ ਦੇ ਜਿੰਨੇ ਮੈਨੂੰ ਪਿੰਡ ਲੱਗਦੇ ਆ ਨਾ ਮੈਂ ਉਹ ਸਾਰੇ ਪਿੰਡਾਂ ਦੇ ਵਿੱਚ ਮੈਂ ਜੀ ਕਰਾਈ ਅਨਾਉਂਸਮੈਂਟਾਂ ਤੁਸੀਂ ਸੁਣੀਆ ਸਾਰਿਆਂ ਨੇ ਮੈਂ ਅਨਾਉਂਸਮੈਂਟ ਹਰ ਇੱਕ ਬੰਦੇ ਵਾਸਤੇ ਕਰਵਾਈ ਹੈ ਚਾਹੇ ਕੋਈ ਛੱਟੇ ਦਾ ਕੰਮ ਕਰਦਾ ਹੈ ਚਾਹੇ ਕੋਈ ਚਿੱਟੇ ਦਾ ਕੰਮ ਕਰਦਾ ਹੈ ਚਾਹੇ ਕੋਈ ਚਾਇਨਾ ਡੋਰ ਦਾ ਕੰਮ ਕਰਦਾ ਹੈ ਚਾਹੇ ਕੋਈ ਚੋਰੀਆਂ ਕਰਦਾ ਚਾਹੇ ਕੋਈ ਖੋਹਾ ਕਰਦਾ ਮੈਂ ਹਰੇਕ ਬੰਦੇ ਵਾਸਤੇ ਅਨਾਉਂਸਮੈਂਟ ਕਰਾਈ ਹੈ ਵੀ ਜਿਹਦੀ ਜੋਸ ਆ ਜਾ ਬਣਦੀ ਕਾਨੂੰਨ ਦੇ ਮੁਤਾਬਕ ਮੈਂ ਇੱਕ ਜੀ ਸਿੱਖੀ ਹੈ ਜੀ ਮੈਂ ਜਿਹੜੇ ਦਿੰਦੀ ਇਹ ਵਰਦੀ ਪਾਈ ਆ ਨ ਤੇ ਬੇਸ਼ੱਕ ਮੇਰੀ 1.5 ਲੱਖ ਹੋਵੇ ਮੈਂ ਆਪਦੀ ਤਨਖਾਹ ਤੋਂ ਬਿਨਾ ਕਦੇ 1 ਰੁਪਿਆ ਵੀ ਇਹੋ ਜਿਹਾ ਜਿਹੜਾ ਸੋਚਦੇ ਆ ਨਾ ਕੋਈ ਮੈਂ ਕਦੇ 1 ਰੁਪਿਆ ਵੀ ਇਹੋ ਜਿਹਾ ਹਰਾਮਦਾਰ ਦੇ ਘਰੇ ਨਹੀਂ ਲੈ ਕੇ ਗਿਆ ਤੇ ਪੁਲਿਸ ਬਦਨਾਮ ਹੁੰਦੀ ਹੈ ਸਾਰੀ ਤਵਾ ਲੱਗਦਾ ਪੁਲਿਸ ਤੇ ਕਦੇ ਕਿਸੇ ਨੂੰ ਆਖਿਆ ਕਿਸੇ ਨੇ ਨਹੀਂ ਕਿਸੇ ਮੰਤਰੀ ਨੂੰ ਨਹੀਂ ਕਹਿਣਾ ਕਿਸੇ ਐਮਐਲਏ ਨੂੰ ਨਹੀਂ ਕਹਿਣਾ ਕਿਸੇ ਨੂੰ ਵੀ ਨਹੀਂ ਕਹਿਣਾ ਤੁਹਾਨੂੰ ਵੀ ਨਹੀਂ ਕੋਈ ਜਾ ਕੇ ਕਹਿੰਦਾ ਠੀਕ ਹੈ ਮੈਂ ਅਸਲ ਦੇ ਵਿੱਚ ਕਹਿਣਾ ਹੈ ਕਿ ਤੁਸੀਂ ਵੀ ਪਿੰਡ ਪੱਤਰ ਤੇ ਸਰਪੰਚ ਸਾਹਿਬ ਇਹੋ ਜਿਹਾ ਮੁਹੰਮਾ ਚਲਾਓ ਜਿਹਦੇ ਵਿੱਚ ਹੈਗਾ ਤੁਹਾਡੇ ਪਿੰਡ ਦਾ ਕੋਈ ਵੀ ਜਿਹੜਾ ਅਗਰੀਬ ਮਜ਼ਦੂਰ ਕੋਈ ਲੋੜਵੰਦ ਹੈ ਨਾ ਕੋਈ ਬੰਦਾ ਭੁੱਖਾ ਨਾ ਸੌਵੇ ਜੀ ਕਿਸੇ ਲੋੜਵੰਦ ਬੰਦੇ ਦਾ ਬੱਚਾ ਜਿਹੜਾ ਉਹੋ ਪੜ੍ਹਾਈ ਲਿਖਾਈ ਤੋਂ ਵਾਂਝਾ ਨਾ ਰਵੇ ਕੋਈ ਤੁਹਾਡੇ ਪਿੰਡ ਦੇ ਵਿੱਚ ਤੁਹਾਡੇ ਕੋਈ ਜਾਣ ਪਛਾਣ ਦੇ ਵਿੱਚ ਕੋਈ ਬੰਦਾ ਬਿਮਾਰ ਹੈ ਉਹ ਬੰਦਾ ਜੇ ਇਲਾਜ ਪੱਖੋਂ ਬੈਠਾ ਹੈ ਤਾਂ ਤੁਸੀਂ ਇਸ ਚੀਜ਼ ਤੇ ਗੌਰ ਕਰੋ ਕਿ ਉਹਦਾ ਇਲਾਜ ਕਰਵਾਓ ਚੰਗੀਆਂ ਚੀਜ਼ਾਂ ਪਿੰਡਾਂ 'ਚ ਲਾਗੂ ਕਰਾਂਗੇ ਸਫਾਈ ਦੇ ਧਿਆਨ ਦੇਵਾਂਗੇ ਐਮਐਲਏ ਸਾਹਿਬ ਦਾ ਫੇਰ ਕੌਣਾ ਹੈ ਬਦਲੀ ਕਰਾਉਣੀ ਮੇਰੀ ਇਹਨਾਂ ਨੇ ਹੁਲਕੀ ਹੈਲੋ ਹਾਂਜੀ ਐਮਐਲਏ ਸਾਹਿਬ ਉਹ ਕਾਕਾ ਬੰਦੇ ਭੇਜੇ ਕਿ ਨਹੀਂ ਭੇਜੇ ਉਹ ਉਹ ਨਹੀਂ ਜਨਾਬ ਬੰਦੇ ਤਾਂ ਨਹੀਂ ਭੇਜੇ ਜਾਣੇ ਜੀ ਮੈਂ ਤੁਹਾਨੂੰ ਬੇਨਤੀ ਕੀਤੀ ਸੀ ਸਾਨੂੰ ਕਰਨ ਦੇ ਡਿਊਟੀ ਸਰ ਉਹ ਮੇਰੀ ਗੱਲ ਸੁਣ ਕਾਕਾ ਉੱਥੇ ਮੇਰੇ ਕੋਲ ਇੱਕ ਸਰਪੰਚ ਬੈਠੇ ਦੋ ਦੋਨਾਂ ਦਾ ਆਸਮਾਨੀ ਝਗੜਾ ਸੀ ਬੀਪੀ ਉਹਨਾਂ ਨੇ ਵਧਾਤਾ ਤੈਨੂੰ ਕੁਛ ਉੱਚਾ ਨੀਵਾ ਬੋਲਿਆ ਗਿਆ ਤੇ ਚੱਲ ਕੋਈ ਗੱਲ ਨਹੀਂ ਆਪਾਂ ਮਿਲਦੇ ਜਲਦੀ ਰਹਿਣਾ ਇਕੱਠੇ ਤੁਸੀਂ ਸਾਡੇ ਮੁਲਾਜ਼ਮੋਂ ਤੇ ਇਹਨਾਂ ਨੂੰ ਬੰਦੇ ਭੇਜ ਤੂੰ ਕਰੇ ਜਨਾਬ ਦੇਖੋ ਬੰਦੇ ਘਰੇ ਨਹੀਂ ਭੇਜੇ ਜਾਣੇ ਮੈਂ ਮਾਫੀ ਚਾਹੂੰਗਾ ਤੁਹਾਡੇ ਕੋਲੋਂ ਮੈਂ ਤੁਹਾਨੂੰ ਇੱਕ ਗੱਲ ਮੇਰੀ ਹੁਣ ਸੁਣ ਲਿਓ ਤੁਸੀਂ ਸਿਰਫ ਇੱਕ ਡੇਢ ਮਿੰਟ ਲਾ ਕੇ ਮੇਰੀ ਗੱਲ ਸੁਣ ਲਿਓ ਬੇਨਤੀ ਮੇਰੀ ਸੁਣਾਓ ਸੁਣਾਓ ਮੇਰੀ ਬਦਲੀ ਹਮੇਸ਼ਾ ਮੇਰੇ ਥਾਣੇ ਦੇ ਵਿੱਚੋਂ ਇਸੇ ਕਰਕੇ ਹੁੰਦੀ ਆਈ ਹੈ ਵੀ ਮੇਰੇ ਤੇ ਕਦੇ ਪੋਲਿਟਿਕਲ ਪ੍ਰੈਸ਼ਰ ਹੈ ਅਦੇ ਮੇਰੇ ਤੇ ਜਿਹੜਾ ਉੱਥੋਂ ਦਾ ਸਰਪੰਚਾਂ ਦਾ ਪੰਚਾਇਤਾਂ ਦਾ ਕਦੇ ਜਾਂ ਜਿਹੜੇ ਸਰਕਾਰ ਨਾਲ ਜਾਂ ਕਿਤੇ ਜਾਂ ਆਪਦੇ ਪਾਵਰਫੁੱਲ ਬੰਦੇ ਉਹਨਾਂ ਦਾ ਮੇਰੇ ਤੇ ਪ੍ਰੈਸ਼ਰ ਹੈ ਤੇ ਮੈਂ ਇੱਕ ਆਪਦਾ ਸਮੂਲ ਬਣਾਇਆ ਹੋਇਆ ਹੈ ਵੀ ਜਿਹੜੇ ਮੇਰੇ ਅਸੂਲ ਹਨ ਮੈਂ ਅਸੂਲਾਂ 'ਚ ਕਦੇ ਕਟੌਤੀ ਨਹੀਂ ਕੀਤੀ ਐਮ.ਐਲ.ਏ ਸਭ ਤੁਸੀਂ ਵੀ ਜਾਣਦੇ ਹੋ ਜਦੋਂ ਤੁਸੀਂ ਚੁਣੇ ਗਏ ਤੁਹਾਨੂੰ ਸੌਂਪਵਾਈ ਗਈ ਨਾ ਸੰਵਿਧਾਨ ਦੀ ਸੌਂਫ ਪਾਈ ਗਈ ਤੁਹਾਨੂੰ ਵੀ ਮੈਂ ਇਸ ਸੰਵਿਧਾਨ ਦੀ ਕਸਮ ਖਾਣਾ ਉਹ ਉਹ ਜਿਹੜੀ ਕਸਮ ਹੈ ਉਹ ਵਰਦੀ ਪਾਉਣ ਮੋਕੇ ਸਾਨੂੰ ਵੀ ਖਵਾਈ ਜਾਂਦੀ ਹੈ ਵੀ ਮੈਂ ਸੰਵਿਧਾਨ ਦੀ ਕਸਮ ਖਾਣਾ ਵੀ ਮੈਂ ਇਸ ਵਰਦੀ ਦੇ ਨਾਲ ਨਿਆਂ ਕਰੂੰਗਾ ਇਸ ਵਰਦੀ ਨਾਲ ਨਿਆਂ ਕਰਨ ਦਾ ਮਤਲਬ ਹੈ ਕਿ ਮੈਂ ਜਾ ਕੇ ਹਦਾਇਤਾਂ ਜਾਰੀ ਕਰਦਾ ਹੁਣੋਂ ਤੁਹਾਡੇ ਧਿਆਨ ਚ ਆ ਮੈਂ ਆ ਕੇ ਸਭ ਤੋਂ ਪਹਿਲਾਂ ਤੁਹਾਨੂੰ ਮਿਲਿਆ ਨਾ ਜਦੋਂ ਮੈਂ ਹਫਤਾ ਪਹਿਲਾਂ ਆਇਆ ਲੱਗਿਆ ਤੁਹਾਡੇ ਥਾਣੇ 'ਚ ਮੈਂ ਮਿਲਿਆ ਨਾ ਤੁਹਾਨੂੰ ਮੈਂ ਇਸੇ ਕਰਕੇ ਕਿ ਐਮਐਲਏ ਸਾਹਿਬ ਜਿਹੜੀਆਂ ਜਾਇਜ਼ ਗੱਲਾਂ ਹੋਈਆਂ ਮੈਨੂੰ ਫੋਨ ਕਰ ਦਿਓ ਮੇਰੇ ਕੋਲ ਤੁਹਾਡਾ ਪੀਏਵੀ ਭੇਜਣ ਦੀ ਲੋੜ ਨਹੀਂ ਤੁਸੀਂ ਮੈਨੂੰ ਇੱਕ ਮੈਸੇਜ ਕਰ ਦਿਓ ਮੇਰੇ ਫੋਨ ਤੇ ਤੇ ਤੁਹਾਡੇ ਮੈਸੇਜ ਦਾ ਸਤਿਕਾਰ ਹੋਊਗਾ ਠੀਕ ਹੈ ਉਸ ਤੋਂ ਬਾਅਦ ਮੈਂ ਆਪਦੇ ਗਾ ਅਨਾਉਂਸਮੈਂਟਾਂ ਕਰਵਾਈਆਂ ਸਾਰੇ ਆਪਦੇ ਥਾਣੇ ਦੇ ਵਿੱਚ ਜਿਹੜੇ ਪਿੰਡ ਪੈਂਦੇ ਚਾਹੇ ਕੋਈ ਕਸਬਾ ਪੈਂਦਾ ਮੈਂ ਉੱਥੇ ਅਨਾਉਂਸਮੈਂਟਾਂ ਕਰਵਾਈਆਂ ਨਾ ਇਹ ਵੀ ਕੋਈ ਬੰਦਾ ਚਿੱਟਾ ਨਾ ਵੇਚੇ ਕੋਈ ਬੰਦਾ ਚਾਈਨਾ ਡੋਰ ਨਾ ਵੇਚੇ ਕੋਈ ਬੰਦਾ ਚੋਰੀ ਚਕਾਰੀ ਵਾਲਾ ਕੋਈ ਬੰਦਾ ਡਕੈਤੀ ਵਾਲਾ ਕੋਈ ਨਸ਼ੇ ਵਾਲਾ ਕੋਈ ਲੁੱਟਾ ਖੋਹਾਂ ਕਰਦਾ ਉਹ ਨਾ ਕਰੇ ਕੋਈ ਮੈਡੀਕਲ ਨਸ਼ਾ ਨਾ ਵੇਚੇ ਕੋਈ ਸੱਟਾ ਨਾ ਲਵਾਵੇ ਇਹ ਚੀਜ਼ਾਂ ਮੈਂ ਅਨਾਉਂਸ ਕੀਤੀਆਂ ਸੀ ਨਾ ਤੁਹਾਡੇ ਧਿਆਨ ਚਾ ਮੇਲੇ ਸਾਹਿਬ ਕਰਵਾਇਆ ਨਹੀਂ ਸਰ ਕਰਵਾਇਆ ਸੀ ਨਾ ਮੈਂ ਜੋ ਪੁੱਛ ਰਿਹਾ ਦੇਖੋ ਤੁਸੀਂ ਘਰ ਕਰਾਤੀ ਬੰਦ ਕਰਾਤਾ ਤੁਸੀਂ ਗਰਮੀ ਕੱਢ ਲਓ ਤੁਸੀਂ ਗਰਮੀ ਕੱਢ ਲਓ ਪਰ ਐਮਐਲਏ ਸਾਹਿਬ ਐਮਐਲਏ ਸਾਹਿਬ ਮੇਰੀ ਇੱਕ ਬੇਨਤੀ ਸੁਣ ਲਓ ਜਦੋਂ ਦੁਨੀਆ ਦੇ ਵਿੱਚ ਕੁਝ ਮਾੜਾ ਹੁੰਦਾ ਨਾ ਸਮਾਜ ਦੇ ਵਿੱਚ ਤਾਂ ਉਥੇ ਇਹ ਗੱਲਾਂ ਆਖੀਆਂ ਜਾਂਦੀਆਂ ਕੇ ਫਲਾਣੇ ਥਾਣੇ ਦੇ ਵਿੱਚ ਨਾ ਫਲਾਣੇ ਪਿੰਡ ਦੇ ਵਿੱਚ ਫਲਾਣੇ ਏਰੀਆ ਦੇ ਵਿੱਚ ਆਹ ਚੀਜ਼ ਮਾੜੀ ਹੋ ਗਈ ਐਸਐਚਓ ਨੇ ਕੁਝ ਨਹੀਂ ਕੀਤਾ ਡੀਐਸਪੀ ਨੇ ਕੁਝ ਨਹੀਂ ਕੀਤਾ ਐਸਐਚਓ ਨੂੰ ਸਸਪੈਂਡ ਕਰੋ ਡੀਐਸਪੀ ਨੂੰ ਸਸਪੈਂਡ ਕਰੋ ਐਸਐਸਪੀ ਨੂੰ ਸਸਪੈਂਡ ਕਰੋ ਜ਼ਿਲ੍ਹੇ ਦੇ ਨੂੰ ਜਦੋਂ ਪੁਲਿਸ ਕਰਦੀ ਕੁਝ ਦੀ ਤਰਖਾਹਾਂ ਕਾਦੀਆਂ ਨਹੀਂ ਲੈਂਦੇ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕਰਤੀ ਵੀ ਤੁਹਾਡੀ ਕਾਲ ਆ ਗਈ ਤੁਹਾਡਾ ਸਤਿਕਾਰ ਹੈ ਮੇਰੇ ਕੋਲ ਪੰਚਾਇਤ ਬੈਠੀ ਹੈ ਪੰਚਾਇਤ ਦਾ ਵੀ ਸਤਕਾਰ ਹੈ ਉਹ ਰਾਜੂ ਆ ਮੁੰਡਾ ਪਿੰਡ ਚੋਂ ਆ ਜਿਹੜੇ ਜਿਹਦੇ ਜਿਹਦਾ ਬੱਚਾ ਪਤੰਗ ਉਡਾ ਰਿਆ ਸੀਗਾ ਮੈਂ ਪੰਚਾਇਤ ਦਾ ਵੀ ਸਤਕਾਰ ਕਰਦਾ ਤੁਹਾਡਾ ਵੀ ਕਰਦਾ ਮੈਂ ਤਾਂ ਸਿੱਧਾ ਸੋਚਿਆ ਸੀ ਕਿ ਜਦੋਂ ਉਹ ਬੰਦਾ ਮਰਨ ਵਾਲਾ ਪਿਆ ਜਿਹਦੇ ਵਿਚਾਰੇ ਦੇ ਗਲ ਦੇ ਵਿੱਚ ਚਾਈਨਾ ਡੋਰ ਫਿਰੀ ਹੈ ਤਾਂ ਮੈਂ ਜੇ ਬੱਚਾ ਬਾਲਗ ਹੁੰਦਾ ਤਾਂ ਬੱਚੇ ਤੇ ਪਰਚਾ ਦੇਣਾ ਸੀਗਾ ਤੇ ਹੁਣ ਮੈਂ ਮੈਂ ਸੋਚਿਆ ਸੀ ਕਿ ਮੈਂ 307 ਦਾ ਪਰਚਾ ਦੇਵਾਂ ਕਿਉਂਕਿ ਕਿਸੇ ਦੀ ਗਰਦਨ ਕੱਟੀ ਜਾਣੀ ਉਹ ਬੰਦਾ ਮਰ ਗਿਆ ਤੇ ਉਹ ਚਾਈਨਾ ਡੋਰ ਜਿਹੜੀ ਇਹ ਸੇਠ ਨੇ ਵੇਚੀ ਆ ਤੇ ਰਾਜੂ ਦੇ ਬੱਚੇ ਨੇ ਜਿਹੜਾ ਪਤੰਗ ਉਡਾਇਆ ਉਹਦੇ ਕਰਕੇ ਹੋਇਆ ਐਮਐਲਏ ਸਾਹਿਬ ਇਸ ਕਰਕੇ ਮੇਰੀ ਮਜਬੂਰੀ ਹੈ ਜੀ ਕਾਨੂੰਨ ਨੂੰ ਆਪਦਾ ਕੰਮ ਕਰ ਲੈਣ ਦਾ ਕਰੋ ਹੱਥ ਜੋੜ ਕੇ ਬੇਨਤੀ ਆ ਅਸੀਂ ਤੁਹਾਡੇ ਨਾਲ ਕੋਈ ਤੁਹਾਡੇ ਨਾਲ ਕੋਈ ਸਾਡਾ ਵੈਰ ਨਹੀਂ ਹੈਗਾ ਨਾ ਸੀ ਵੜਨਾ ਤੁਹਾਡੇ ਨਾਲ ਕੁਝ ਬਹੁਤ ਤੁਸੀਂ ਕੀ ਚਾਉਂਦੇ ਹੋ ਵੀ ਇਹ ਬੰਦੇ ਨਹੀਂ ਛੱਡਨੇ ਤੁਸੀਂ ਕਿਸ ਤਰੀਕੇ ਨਾਲ ਛੱਡਨੇ ਆ ਸਰ ਮੈਂ ਕਾਨੂੰਨੀ ਕਾਰਵਾਈ ਪਾ ਕੇ ਛੱਡੂਗਾ ਮੈਂ ਜੁਰਮਾਨੇ ਐਨਾਉਂਸ ਕੀਤੇ ਹੋਏ ਆ ਕਿ ਜੇ ਕੋਈ ਚੱਟਾ ਵਿੱਚੋਂ ਕਿੰਨਾ ਜੁਰਮਾਨਾ ਲੱਗਣਾ ਹੈ ਕੋਈ ਚੈਨਾ ਡੋਰ ਦੇ ਚੋਂ ਕਿੰਨਾ ਲੱਗਣਾ ਹੈ ਕਾਰ ਜੁਰਮਾਨਾ ਆਪ ਕੋ ਕਾਰ ਜੁਰਮਾਨਾ ਤੂੰ ਪਰਚਾ ਕਰਨਾ ਪਤਾ ਵੀ ਕਰ ਠੀਕ ਹੈ ਤੇ ਆਪ ਦਾ ਟੈਚੀ ਜਕਰ ਬੰਦਮੰਦ ਨੂੰ ਭੇਜਦਾ ਤੁਹਾਨੂੰ ਦੱਸਦਾ ਕੋਈ ਨਹੀਂ ਮੇਰਾ ਮੇਰਾ ਬੰਦ ਮੇਰਾ ਬੰਦ ਹੀ ਹੈ ਜਨਾਬ ਮੇਰਾ ਬੰਦ ਹੀ ਹੈ ਜਨਾਬ ਜੋ ਮਰਜੀ ਚੁਕਵਾ ਦਿਓ ਮੇਰਾ ਬੰਦ ਹੀ ਹੈ ਓਕੇ ਹੋਰ ਦੱਸੋ ਜੀ ਠੀਕ ਆ ਤਰਫ ਸੰਗ ਤੁਹਾਡੀ ਗੱਲ ਤੋਂ ਸਾਨੂੰ ਵੀ ਪਤਾ ਲੱਗਿਆ ਜੀ ਇਹ ਦੁਨੀਆ ਦੇ ਵਿੱਚ ਕੀ ਚੱਲ ਰਿਹਾ ਜੀ ਤੇ ਮਤਲਬ ਕੀ ਚੱਲ ਰਿਹਾ ਸਾਨੂੰ ਇਹ ਗੱਲ ਦੀ ਜਾਣਕਾਰੀ ਮਤਲਬ ਮਿਲੀ ਆ ਤੁਹਾਡੀ ਰਾਹੀਂ ਕਰਦੇ ਹੁਣ ਸਰਪੰਚ ਸਾਹਿਬ ਇਹ ਦੋਸਤੋ ਸਾਨੂੰ ਸ਼ਰਮਿੰਦਾ ਜੀ ਪਰ ਅਸੀਂ ਪਿੰਡ ਲੈਵਲ ਤੇ ਉਹਨਾਂ ਦੇ ਨਾਲ ਆਏ ਆ ਤੁਹਾਡੀ ਗੱਲ ਤੋਂ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਜੀ ਤੁਹਾਡੀ ਗੱਲ ਸੁਣ ਕੇ ਸਾਨੂੰ ਇਹ ਨਹੀਂ ਮਦਦ ਕਰਨੀ ਚਾਹੀਦੀ ਇਹਨਾਂ ਦੀ ਪਰ ਤੁਸੀਂ ਵੀ ਸਮਾਜਕ ਤੌਰ ਤੇ ਸਾਨੂੰ ਮਦਦ ਰੋਣਾ ਚਾਹੀਦਾ ਜੀ ਤੇ ਅਸੀਂ ਅਸਲ ਤੋਂ ਬਹੁਤ ਸ਼ਰਮਿੰਦਾ ਤੇ ਫਿਰ ਵੀ ਅਸੀਂ ਚਾਹੁੰਦੇ ਆ ਕਿ ਇਹਨਾਂ ਦਾ ਧੰਨਵਾਦ ਤੁਹਾਡਾ ਮੈਂ ਅਸਲ ਦੇ ਵਿੱਚ ਮਾਨ ਇਹ ਬਣਾਇਆ ਸੀ ਮੈਂ ਅਨਾਉਂਸਮੈਂਟ ਇਹੀ ਕਰਵਾਈ ਸੀ ਕਿ ਜੇ ਕਿਸੇ ਦੀ ਕਿ ਚਾਇਨਾ ਡੋਰ ਵੇਚ ਰਿਹਾ ਜੀ ਵੇਚਣ ਵਾਲੇ ਤੇ ਜਿਹੜਾ ਜਿਹੜਾ ਖਰੀਦ ਕੇ ਜਿਹਦੇ ਨਾਲ ਗਰਦਨ ਕਿਸੇ ਦੀ ਕੱਟੀ ਗਈ ਜਾਂ ਕੋਈ ਤਾਂ ਨੁਕਸਾਨ ਹੋ ਗਿਆ ਮੈਂ ਇਹੀ ਚੀਜ਼ਾਂ ਅਨਾਉਂਸ ਕਰਵਾਇਆ ਸੀ ਇਹਨਾਂ ਕਿ ਮੈਂ 307 ਦੇ ਪਰਚੇ ਦਿਊਂਗਾ ਠੀਕ ਹੈ ਜੀ ਤੁਸੀਂ ਪੰਚਾਇਤੋਂ ਆਏ ਹੋ ਐਮਐਲਏ ਸਾਹਿਬ ਗਰਮ ਬੋਲ ਕੇ ਕੋਈ ਗੱਲ ਨਹੀਂ ਸਾਨੂੰ ਤਾਂ ਗੁੱਸਾ ਹੀ ਨਹੀਂ ਆਉਂਦਾ ਇਹਨਾਂ ਦਾ ਕਿਉਂਕਿ ਅਸੀਂ ਤਾਂ ਸਰਕਾਰ ਦੇ ਨੌਕਰਾਂ ਜੀ ਅਸੀਂ ਪਬਲਿਕ ਦੇ ਵੀ ਨੌਕਰਾਂ ਨਾਲ ਤੁਹਾਡੇ ਟੈਕਸਾਂ ਦੇ ਵਿੱਚੋਂ ਤਨਖਾਹਾਂ ਆਉਂਦੀਆਂ ਸਾਡੀਆਂ ਬਿਲਕੁਲ ਜੀ ਫੇਰ ਸਾਡੇ ਘਰ ਚੱਲਦੇ ਫੇਰ ਸਾਡੀਆਂ ਸਰਦਾਰੀਆਂ ਇਸ ਕਰਕੇ ਮੈਨੂੰ ਗੁੱਸਾ ਨਹੀਂ ਐਮਐਲਏ ਸਾਹਿਬ ਦੇ ਬੋਲਣ ਦਾ ਮੇਰੀਆਂ ਬਥੇਰੇ ਮੇਰੀ ਬਦਲੀਆਂ ਹੋਈਆਂ ਇੱਕ ਵਾਰੀ ਹੋ ਬਲਿਕ ਦੀ ਸੇਵਾ ਕਰਨੀ ਹੈ ਇਹਨਾਂ ਮੈਂ ਜ਼ਰੂਰ ਕਰੂੰਗਾ ਤੁਸੀਂ ਆਇਓ ਤੁਹਾਡਾ ਸਤਿਕਾਰ ਹੈ ਪੰਚਾਇਤ ਦਾ ਮੈਂ ਕਦੇ ਪੰਚਾਇਤ ਨਹੀਂ ਮੋੜੀ ਮੈਂ ਕਦੇ ਆਮ ਬੰਦਾ ਆ ਜੇ ਮੈਂ ਕਦੇ ਉਹ ਵੀ ਨਹੀਂ ਮੋੜਿਆ ਜਿੰਨੇ ਜੋਗ ਮੈਂ ਹੁੰਦਾ ਮੈਂ ਕਰਦੇ ਮੈਂ ਇਹਨਾਂ ਤੇ ਕੋਈ ਬਾਹਲਾ ਕਰਣਾ ਪਾਚਾ ਨਹੀਂ ਦਿੰਦਾ ਪਰ ਜੁਰਮਾਨੇ ਜਿਹੜੇ ਮੈਂ ਅਨਾਉਂਸ ਕੀਤੇ ਆ ਉਹ ਜੁਰਮਾਨਾ ਇਹਨਾਂ ਤੋਂ ਵਸੂਲ ਕਰੂੰਗਾ ਠੀਕ ਹੈ ਜੀ ਚਾਇਨਾ ਡੋਰ ਵਾਲਿਆਂ ਵਾਸਤੇ ਮੈਂ 1 ਲੱਖ ਰੁਪਈਆ ਕੀਤਾ ਜੀ ਚਿੱਟਾ ਵੇਚਣ ਵਾਲਿਆਂ ਵਾਸਤੇ ਮੈਂ 2 ਲੱਖ ਰੁਪਈਆ ਕੀਤਾ ਕਿ ਚਾਹੇ ਥੋੜੀ ਮਾਤਰਾ ਚ ਫੜੇ ਜਾਂ ਵੱਧ ਮਾਤਰਾ ਚ ਫੜੇਗਾ ਤਾਂ ਜੁਰਮਾਨਾ ਵੱਧ ਹੈ ਠੀਕ ਹੈ ਜੀ ਜੇ ਮੈਂ ਕਿਸ ਜਿਹਦਾ ਬੱਚਾ ਜਾਂ ਜਿਹੜਾ ਖੁਦ ਪਤੰਗ ਉਡਾ ਰਿਹਾ ਉਹਦੇ ਵਾਸਤੇ ਮੈਂ ਰੱਖਿਆ ਸੀ 50000 ਰੁਪਏ ਜੁਰਮਾਨਾ ਠੀਕ ਹੈ ਜੁਰਮਾਨੇ ਮੈਂ ਇਹਨਾਂ ਨੂੰ ਕਰੂੰਗਾ ਹਾਂਜੀ ਮਾਫੀ ਮੰਗਾਉਂਗਾ ਪਬਲਿਕ ਪੱਤਰ ਤੇ ਇਹਨਾਂ ਤੋਂ ਬੁਲਾ ਲਓ ਬੰਦੇ ਤੁਹਾਡੇ ਤਾਂ ਪਰ ਗਰਾਮ ਸੇ ਬੁਲਾਓ ਪਰ ਸੰਘੀ ਜੀ ਅਸੀਂ ਤੁਹਾਡੇ ਕੰਮ ਤੋਂ ਬਹੁਤ ਖੁਸ਼ ਆ ਜੀ ਜੋ ਤੁਹਾਡਾ ਇਹ ਕੰਮ ਆ ਜੋ ਤੁਸੀਂ ਇਹ ਨਰਨਾ ਲਿਆ ਫੈਸਲੇ ਲੈ ਰਹੇ ਹੋ ਜੀ ਪਰ ਸਾਨੂੰ ਵੀ ਪਿੰਡ ਪੱਦਰ ਤੋਂ ਉਹਨਾਂ ਦੇ ਮੰਗਰੇ ਮੰਗਰੇ ਕੋਈ ਗੱਲ ਨਹੀਂ ਤੁਹਾਡਾ ਸਵਾਗਤ ਹੈ ਜੀ ਅਸੀਂ ਤੁਹਾਡੇ ਵਾਸਤੇ ਬੈਠੇ ਬਣਦੀ ਕਾਰਵਾਈ ਕਰੋ ਜੀ ਪਰ ਅਸੀਂ ਇਹ ਆਣੇ ਆ ਵੀ ਉਹਦਾ ਗਲਤ ਕੱਟਿਆ ਗਿਆ ਇਹ ਜਿਉਂਦੇ ਜੀ ਇਹਨਾਂ ਦੇ ਮਗਰ ਵੀ ਬੱਚੇ ਆ ਨਹੀਂ ਨਹੀਂ ਜਾਣੇ ਜੀ ਇਹਨਾਂ ਤੋਂ ਕਰ ਬੈਠੇ ਬੱਚੇ ਕਰ ਬੈਠੇ ਭੁਗਤ ਨਹੀਂ ਇਹਨਾਂ ਨੂੰ ਪੈ ਰਹੀ ਹੈ ਜੀ ਤੇ ਅਸਲ 'ਚ ਇਹ ਹੁੰਦਾ ਸਰਪੰਚ ਸਾਹਿਬ ਜੀ ਜਿਹੜਾ ਬੰਦਾ ਕਰਦਾ ਹੈ ਨਾ ਹਾਂਜੀ ਤੇ ਉਹਨੂੰ ਜੇ ਸਜ਼ਾ ਨਾ ਮਿਲੇ ਕੀਤੀ ਤੀ ਤੇ ਫਿਰ ਉਂਗਲਾਂ ਸਾ ਆ ਨਹੀਂ ਕਰਦੀ ਪੁਲਿਸ ਰਲਈ ਐ ਪੁਲਿਸ ਮਿਲੀ ਐ ਪਰ ਪੁਲਿਸ ਨਹੀਂ ਰਲਈ ਹੁੰਦੀ ਸਾਡੇ ਤੇ ਪ੍ਰੈਸ਼ਰ ਬਹੁਤ ਹੁੰਦਾ ਜਿਹੜਾ ਪ੍ਰੈਸ਼ਰ ਆ ਸਾਨੂੰ ਉਹ ਕੰਮ ਨਹੀਂ ਕਰ ਦਿੰਦਾ ਹਾਂਜੀ ਕਿਸੇ ਤਰ੍ਹਾਂ ਮੈਂ ਸਮਝ ਲਉ ਹੁਣ ਤੁਸੀਂ ਆ ਗਏ ਤੁਸੀਂ ਪੰਚਾਇਤ ਪੱਤਰ ਤੇ ਆਏ ਹੋ ਸਾਡੇ ਤੇ ਇੱਕ ਪ੍ਰੈਸ਼ਰ ਤਾਂ ਹੈ ਨਾ ਪੰਚਾਇਤ ਆਈ ਐ ਆ ਪਿੰਡ ਦਾ ਵੱਡ ਜਾਂਦਾ ਹਾਂ ਬਣਦਾ ਨਾ ਹੁਣ ਐਮਐਲਏ ਸਾਹਿਬ ਬੋਲ ਕੇ ਠੀਕ ਐ ਸਾਨੂੰ ਗੁੱਸਾ ਨਹੀਂ ਇਹਨਾਂ ਕੋਲ ਇਹਨਾਂ ਨੂੰ ਲੋਕਾਂ ਨੇ ਪਾਵਰਾਂ ਦਿੱਤੀਆਂ ਜੀ ਠੀਕ ਐ ਹੁਣ ਇਹ ਆਪਦੀ ਪਾਵਰ ਦੇ ਸਿਰ ਤੇ ਬੋਲਦੇ ਬੋਲ ਕੇ ਕੋਈ ਗੱਲ ਨਹੀਂ ਨੇਕ ਚੰਦ ਜੀ ਬਾਜ ਆਜੋ ਜੀ ਸਰ ਬਹੁਤ ਗਰਮ ਆ ਇਹਨਾਂ ਗੱਲਾਂ ਤੇ ਇਹਨਾਂ ਨੇ ਪਹਿਰਾ ਦਿੱਤਾ ਹੋਇਆ ਇਹ ਸੱਚ ਦਾ ਰਾ ਮੱਲਿਆ ਆਪਾਂ ਇਹਨਾਂ ਦੇ ਵਿੱਚ ਅਰਚਨਾ ਨਾ ਪਾਈ ਗਈ ਜੀ ਸਾਨੂੰ ਵੀ ਅਸੀਂ ਵੀ ਆ ਗੱਲ ਤੋਂ ਸ਼ਰਮਿੰਦੇ ਆ ਸਰਪੰਸਰ ਅਸੀਂ ਬਾਜ ਆਜੋ ਹੁਣ ਕਮਾਈ ਹੋਰ ਕਮਾਜ ਹੈਗੀ ਆ ਦੁਕਾਨਦਾਰੀ ਹੈਗੀ ਆ ਹਾਂਜੀ ਤੁਸੀਂ ਵੀ ਬੇਟਾ ਨੂੰ ਸਮਝਾਓ ਬੱਚਿਆਂ ਨੂੰ ਨਹੀਂ ਹਾਂ ਕੋਣੀ ਲਿਆ ਕੇ ਦੇ ਹਾਂ ਸਰਪੰਸਰ ਇੱਕ ਹੋਰ ਚੀਜ਼ ਦੇਖੋ ਹੁਣ ਨੇਕ ਚੰਦ ਨੂੰ ਤੁਸੀਂ ਜਾਣਦੇ ਆ ਨਾ ਜਾਣਦੇ ਆ ਇਹਦਾ ਇੰਨਾ ਵੱਡਾ ਜਿਹੜਾ ਉਹ ਮੈਂ ਕਹਿੰਨਾ ਇੱਕ ਮਲਟੀ ਸਟੋਰ ਵਰਗੀ ਦੁਕਾਨ ਹੈ ਦੁਕਾਨ ਨਹੀਂ ਇਹਦਾ ਇੱਕ ਬਹੁਤ ਵੱਡਾ ਸਟੋਰ ਹੈ ਪਰਾਣਾ ਕੰਮ ਕਰਦੇ ਦਾਦੇ ਦਾ ਦਾਦੇ ਪੜਦਾਦਿਆਂ ਤੋਂ ਇਹ ਬੰਦੇ ਆ ਮੈਨੂੰ ਪਤਾ ਹੈ ਸਵੇਰ ਤੋਂ ਬੈਠ ਕੇ ਸ਼ਾਮ ਤੱਕ ਆਪਦੇ ਗੱਲੇ ਦੇ ਵਿੱਚੋਂ 50000 ਤੋਂ ਵੱਧ ਰੁਪਇਆ ਲੈ ਕੇ ਉੱਠਦਾ ਹੈ ਜੀ ਜੀ ਸਾਰੇ ਦਿਨ ਦੀ ਵਟਤ ਦਾ ਜੀ ਜੇ ਇਹ 5% ਵੀ ਵੈਸੇ 5% ਕਮਾਈ ਕੋਈ ਕਰਦਾ ਨਹੀਂ ਨਹੀਂ ਕਰਦਾ ਕਮਾਈ ਸੌਦਿਆਂ ਦੇ ਵਿੱਚ 10% ਤੋਂ ਲੈ ਕੇ ਤੇ 50 50% ਤੱਕ ਜੇ ਇਹ 10% ਵੀ ਕਮਾਈ ਕਰਦਾ ਹੋਇਆ ਨਾ ਤਾਂ ਇਹ 5000 ਰੁਪਿਆ ਇਮਾਨਦਾਰੀ ਦਾ ਲੈ ਕੇ ਆਉਂਦੇ ਦੁਕਾਨ ਤੋਂ ਸ਼ਾਮ ਨੂੰ ਉੱਠਦਾ ਇੱਕ ਉਹ ਲੋਕ ਹੈ ਜਿਹੜੇ ਦਿਹਾੜੀ ਮਜ਼ਦੂਰੀ ਉਹ ਜਿਹਦੇ ਵਿਚਾਰੇ ਤੇ ਜਿਹਦੇ ਗਰਦਨ ਕੱਟੀ ਗਈ ਉਹ ਮੀਡੀਅਮ ਕਲਾਸ ਦਾ ਬੰਦਾ ਹੈ ਉਹ ਹਾਈ ਗੱਲ ਹੈ ਜੀ ਠੀਕ ਹੈ ਉਹਦੇ ਚਾਰ ਪੰਜ ਬੱਚੇ ਆਏ ਨਿੱਕੇ ਨਿੱਕੇ ਤਿੰਨ ਇੱਕ ਚਾਰ ਹੈ ਮੈਨੂੰ ਕਨਫਰਮ ਨਹੀਂ ਉਹ ਹਾਂ ਜਿਨਾਂ ਵਾਂਗੂ ਸੇ ਬੱਚੇ ਪਾਲਦੇ ਆ ਉਹਦੇ ਹਾਂ ਬੱਚੇ ਬੱਚੇ ਲੋਕਾਂ ਨੂੰ ਜ਼ਹਿਰ ਦੇ ਕੇ ਥੋੜੋ ਪਾਲਨੇ ਯਾਰ ਤੇ ਮੈਂ ਪੰਚਾਇਤ ਦਾ ਸਦਕਾਰ ਕਰ ਰਿਹਾ ਮੈਨੂੰ ਐਮਐਲਏ ਸਾਹਿਬ ਦੀ ਕਾਲ ਆਈ ਹੈ ਠੀਕ ਹੈ ਮੈਨੂੰ ਬੇਸ਼ੱਕ ਜੋ ਮਰਜ਼ੀ ਬੋਲਗੇ ਹੋ ਸਕਦਾ ਉਹ ਔਨੀ ਗਰਮੀ ਦੇ ਵਿੱਚ ਮੇਰੀ ਬਦਲੀ ਕਰਵਾਉਣ ਕੋਈ ਗੱਲ ਨਹੀਂ ਅਸੀਂ ਤਾਂ ਨੌਕਰੀ ਕਰਨੀ ਹੈ ਪਬਲਿਕ ਸਰਵੰਟ ਆ ਹੋਰ ਥਾਂ ਕਰ ਲਾਂਗੇ ਜਾ ਕੇ ਪਰ ਤੇਰੀ ਬੋਲੀ ਤਾਂ ਹੌਂਜੋ ਕਿਲਾ ਨਹੀਂ ਸੇੜ ਤੇਰੇ ਨਿਕਲਿਆ ਹਜੇ ਠੀਕ ਹੈ ਬੱਚੇ ਪਾਲਣ ਦਾ ਬੱਚੇ ਪਾਲਣ ਦਾ ਕਿਹੜਾ ਤਰੀਕਾ ਇਹ ਕਿਹੜਾ ਤਰੀਕਾ ਬੱਚੇ ਪਾਲਣ ਦਾ ਲੋਕਾਂ ਦੀ ਗਰਦ ਵਿੱਚ ਘਟ ਘਟ ਨੂੰ ਬੱਚੇ ਪਾਲਨੇ ਅੱਗੇ ਨੂੰ ਕਰਦੇ ਚਲੋ ਸਾਰ ਅੱਗੇ ਤੋਂ ਉਹਨਾਂ ਨੂੰ ਜੀ ਇਹ ਬੰਦਾ ਮੈਂ ਕਹਿੰਦਾ ਜੇ ਇਮਾਨਦਾਰੀ ਦੀ ਕਮਾਈ ਲੈ ਕੇ ਉੱਠੇ ਨਾ ਸਰਪੰਚ ਸਾਹਿਬ ਮੈਂਬਰ ਸਾਹਿਬ ਇਹ ਬੰਦਾ ਇਮਾਨਦਾਰੀ ਦੀ ਕਮਾਈ ਲੈ ਕੇ ਉੱਠਦਾ ਫਿਰ 5000 ਰੁਪਏ ਘਟੋ ਘਟ ਬਚਾ ਕੇ ਉੱਠਦਾ ਸ਼ਾਮ ਨੂੰ ਉਹਦੇ ਦੁਕਾਨ ਦੇ ਗੱਲੇ ਦੇ ਵਿੱਚੋਂ ਹਾਂ ਇਹ ਤਾਂ ਇਹ ਕੋ ਲੋਕ ਹੈ ਜਿਹੜੇ ਵਿਚਾਰੇ 300 400 500 ਰੁਪਏ ਤੇ ਦਿਹਾੜੀ ਕਰਦੇ ਮਜ਼ਦੂਰੀ ਕਰਦੇ 30 ਦੇ 30 ਦਿਨ ਬਾਈ ਜੀ ਤੁਹਾਨੂੰ ਵੀ ਪਤਾ ਇਸ ਗੱਲ ਦਾ ਮੈਂਬਰ ਸਾਹਿਬ ਕਿ ਦਿਹਾੜੀ 30 ਦੇ 30 ਦਿਨ ਨਹੀਂ ਲੱਗਦੀ ਜੇ 20 ਦਿਨ 22 ਦਿਨ ਲੱਗੀ ਨਾ ਤਾਂ ਉਹਨਾਂ ਦਾ 10 ਤੋਂ 12000 ਰੁਪਏ ਮਹੀਨਾ ਬਣਦਾ ਤੇ ਪਿੱਛੇ ਪਰਿਵਾਰ ਹੁੰਦੇ ਪਤਾ ਨਹੀਂ ਚਾਰ ਜੀ ਆਵੇ ਕਿ ਪੰਜਾਂ ਆਵੇ ਕਿ ਸੱਤਾਂ ਦੇ ਉਹ ਬੰਦੇ ਟਾਈਮ ਪਾਸ ਕਰਦੇ ਆ ਨਾ ਹੁਣ ਮੈਨੂੰ ਦੱਸੋ ਇਹ ਇਹਨਾਂ ਦਾ ਲਾਲਚ ਕੀ ਹੈ ਚਾਈਨਾ ਡੋਰੇ ਕਿਉਂ ਵੇਚਦੇ ਆ ਜੇ ਇਹ ਸਧਾਰਨ ਡੋਰ ਵੇਚਦੇ ਨੇ ਜਿਹੜੀ ਆਪਣੇ ਚਾਹੇ ਅੰਮ੍ਰਿਤਸਰ ਤੋਂ ਆ ਗਈ ਚਾਹੇ ਕਿਤੋਂ ਹੋਰ ਆ ਗਈ ਅਸੀਂ ਤਾਂ ਸਾਰੀਆਂ ਚੀਜ਼ਾਂ ਪਹਿਲਾਂ ਪਰਤਾਰ ਕੇ ਰੱਖੀਆਂ ਹੁੰਦੀ ਐ ਉਤੋਂ ਇਹਨਾਂ ਨੂੰ 100 100 150 ਰੁਪਏ ਦਾ ਗੱਟੂ ਮਿਲਣਾ 100 ਤੋਂ ਘੱਟ ਵੀ ਮਿਲ ਜਾਂਦਾ ਜਿਹੜੀ ਮਾੜੀ ਐ ਇਹਨਾਂ ਦਾ ਉਹ ਵੇਖਦਾ 2 250 ਦਾ ਅੱਛਾ ਅੱਛਾ ਚਾਈਨਾ ਡੋਰ ਇਹਨਾਂ ਨੂੰ ਮਿਲਦੀ ਐ 250 ਤੋਂ 300 ਨੂੰ ਗੱਟੂ ਜਿਹੜਾ ਹੈਗਾ ਤੇ ਹੁਣ ਹਰੇਕ ਕੋਲੇ ਸਾਹਮਣੇ ਨਹੀਂ ਰੱਖੀ ਜਦੋਂ ਇਹਨਾਂ ਨੇ ਵੇਚਣੀ ਐ ਨਾ ਉਹ 2 250 ਵਾਲਾ ਗੱਟੂ ਜਿਹੜਾ ਇਹੋ 1000 ਤੋਂ 1500 ਦਾ ਵ ਤੇ ਘਰਾਮ ਨਹੀਂ ਤਾਂ ਹੋਰ ਕੀ ਹੈ ਇਹ ਤਾਂ ਗੱਲ ਹੈਗੀ ਠੀਕ ਹੈ ਇੱਕ ਪਾਸੇ ਤੁਸੀਂ ਲੋਕਾਂ ਤੋਂ 5 5 7 7 ਗੁਣਾ ਪੈਸੇ ਵਸੂ ਰ ਰਹੇ ਹੋ ਦੂਜੇ ਪਾਸੇ ਤੁਸੀਂ ਮੌਤ ਦਾ ਸਮਾਨ ਵੇਚ ਰਹੇ ਲੋਕਾਂ ਦਾ ਜੀ ਠੀਕ ਹੈ ਮੈਂ ਇਸ ਕਰਕੇ ਜੀ ਮੇਰੀ ਇੱਕ ਸੁਭਾਅ ਹੈ ਪਹਿਲੇ ਦਿਨ ਤੋਂ ਕਿ ਕਦੇ ਵੀ ਮੈਂ ਜ਼ਿੰਮੇਵਾਰ ਬੰਦਿਆਂ ਨੂੰ ਮੋੜਿਆ ਨਹੀਂਗਾ ਠੀਕ ਹੈ ਮੈਂ ਫੇਰ ਜ਼ਿਕਰ ਕਰਦਾ ਵੀ ਠੀਕ ਹੈ ਐਮਐਲਏ ਸਾਹਿਬ ਨੇ ਜੋ ਬੋਲਣਾ ਸੀ ਬੋਲ ਲਿਆ ਹਾਂਜੀ ਠੀਕ ਹੈ ਤੜਕੇ ਤੱਕ ਉਹ ਕੀ ਕਾਰਵਾਈ ਪਾਉਣਗੇ ਅਜੇ ਮੇਰੇ ਤਾਂ ਪਹਿਲੀ ਵਾਰ ਹੀ ਇਹੋ ਜੇ ਕੇਸ ਦੇ ਵਿੱਚ ਆਉਣਾ ਵਾਸਤਾ ਪੈ ਰਿਹਾ ਕਿਉਂਕਿ ਮੈਂ ਤਾਂ ਜੇ ਮੈਂ ਤਾਂ ਹਫਤਾ ਵੀ ਨਹੀਂ ਹੋਇਆ ਇੱਥੇ ਆਇਆ ਇਹਨੂੰ ਹਾਂ ਹਾਂ ਤੇ ਆਉਂਦਿਆ ਸਾਰਾ ਚੀਜ਼ ਜਿਹੜੀ ਮੈਂ ਤਾਂ ਆ ਕੇ ਹਦਾਇਤਾਂ ਜਾਰੀ ਕੀਤੀਆਂ ਤੇ ਇਹਨਾਂ ਨੇ ਕੰਮ ਕੀਤਾ ਰਾਜੂ ਗਿਆ ਸਰਪੰਚ ਸਾਹਿਬ ਨੂੰ ਦੱਸਤਾ ਹਾਂਜੀ ਐਮਐਲਏ ਸਾਹਿਬ ਨੂੰ ਮੈਂ ਆਪਣੇ ਵੱਲੋਂ ਕਾਲ ਕਰ ਲਊਗਾ ਕੋਈ ਗੱਲ ਨਹੀਂ ਪਰ ਮਾਫੀ ਸ਼ਬਦ ਮੇਰੀ ਡਾਇਰੀ 'ਚ ਨਹੀਂ ਲਿਖਿਆ ਕਿਉਂਕਿ ਮੈਂ ਉਹੋ ਜੇ ਉਹਦੀ ਗਲਤੀ ਕਰਦੀ ਨਾ ਕਰ ਅਨਾਊਂਸਮੈਂਟ ਯਾਦ ਹੈ ਮੈਂ ਕਮਾਈ ਹੋਈ ਸੀ ਹੈਗੀ ਕੰਨ ਚ ਹਾਂਜੀ ਜੇ ਕੋਈ ਚਾਈਨਾ ਡੋਰ ਖਰੀਦ ਕੇ ਆਪਦੇ ਜਵਾਕ ਨੂੰ ਦਿੰਦਾ ਜਾਂ ਕੋਈ ਆਪ ਖਰੀਦ ਕੇ ਪਤੰਗ ਚੜਾਉਂਦਾ ਤੇ ਉਹ ਚਾਈ ਡੋਰ ਨਾਲ ਕਿਸੇ ਦਾ ਨੁਕਸਾਨ ਹੋ ਜਾਂਦਾ ਖਰੀਦਣ ਵਾਲੇ ਵਾਸਤੇ ਮੈਂ 50000 ਦਾ ਜੁਰਮਾਨਾ ਰੱਖਿਆ ਸਰਪੰਚ ਸਾਹਿਬ ਉਹ ਨਾਲ ਮੈਂ ਗੱਲ ਕਰੂੰਗਾ ਕਿੰਨੇ ਜੁਰਮਾਨੇ ਨਾਲ ਘੱਟੋ ਘੱਟ ਤੇਰਾ ਸਰੂਗ ਹੈ ਲੈਕਤ ਪੜਤ ਕਰਕੇ ਬੰਦੇ ਜੀ ਹਾਲ ਨਹੀਂ ਨਹੀਂ ਕੋਈ ਨਹੀਂ ਤੁਸੀਂ ਉਹ ਮੈਂ ਸਰਪੰਚ ਸਾਹਿਬ ਨਾਲ ਗੱਲ ਕਰੂੰਗਾ ਤੁਹਾਡੇ ਨਾਲ ਨਹੀਂ ਕਰਨੀ ਠੀਕ ਹੈ ਤੁਹਾਡੇ ਨਾਲ ਮੈਂ ਨਹੀਂ ਕਰਨੀ ਛੇੜ ਜੀ ਹਾਂਜੀ ਮੈਂ 1 ਲੱਖ ਰੁਪਇਆ ਅਨਾਉਂਸ ਕਰਵਾਇਆ ਹੋਇਆ ਚੈਨਾ ਡੋਰ ਵੇਚਣ ਵਾਲਾ ਹਾਂ। ਹਾਂ ਤੇ ਬਥੇਰੀ ਵੇਚੀ ਐ ਬਥੇਰੀ। ਮੈਂ ਕਢਾ ਕੇ ਲਾਵਾਂ ਡੱਟੇ ਕਿੰਨੇ ਸੋਹ। ਮੈਂ ਘੱਟੇ ਕਢਾ ਲਿਆ ਫਿਰ ਕਿੰਨੇ ਸਰਪੰਚ ਸਾਹਿਬ ਘੱਟੇ ਕਢਾ ਕੇ ਵਿਖਾਦੇ ਤੇ। ਹਾਂ ਉਹ ਵੀ ਕਿੰਨੇ ਘੱਟਿਆਂ ਚ ਪਈ ਸੀਗੀ। ਤੇ ਵੇਚੇ ਕਿੰਨੇ ਹੋਣਗੇ? ਬਾਜਾ ਜੀ ਇਹਨਾਂ। ਵੇਚੇ ਕਿੰਨੇ ਹੋਣਗੇ ਹੁਣ ਤੱਕ ਨਹੀਂ। ਹਾਂਜੀ। ਠੀਕ ਐ ਬਥੇਰਾ ਗੱਲ ਵੱਡਿਆ ਲੋਕਾਂ ਦਾ ਤੁਸੀਂ। ਪਹਿਲੀ ਗਲਤੀ ਸੀ ਜੀ। ਸੇਠ ਜੀ ਪਹਿਲੀ ਗਲਤੀ ਨਹੀਂ ਸੀ। ਤੁਹਾਨੂੰ ਸਾਰੀ ਰਿਪੋਰਟ ਹੁੰਦੀ ਐ। ਮੈਂ ਤੁਹਾਡੀ ਦੁਕਾਨ ਤੇ ਕਿਉਂ ਗਿਆ? ਜੇ ਤੁਹਾਡੀ ਨੋਟਿਸ ਦੇ ਵਿੱਚ ਕੋਈ ਹੋਰ ਬੰਦਾ ਹੈਗਾ ਨਾ ਵੀ ਵੇਚਦਾ ਤਾਂ ਮੈਨੂੰ ਉਹਦਾ ਤੁਸੀਂ ਐ ਕਰੋ ਗੁਪਤ ਤਰੀਕੇ ਨਾਲ ਨੰਬਰ ਦੇ ਦਿਓ ਜੇ ਚੱਕੇ ਤੁਹਾਡੇ ਵਾਲੀ ਕਾਰਵਾਈ ਬਰਾਬਰ ਦੀ ਨਾ ਨਾ ਪਾਵਾ ਤਾਂ ਧਰਮ ਚੋਂ ਬਰਾੜਵਾ ਕਿ ਮੈਨੂੰ ਕੀ ਕਰ ਗਈ ਸਾਰੇ ਸ਼ਹਿਰ ਚ ਗਿਰਦੀ ਹੁਣ ਫੜ ਕੇ ਵੇਚਣੀ ਆ ਕਿਤਨੀ ਜੀ ਨਹੀਂ ਫਿਰ ਐ ਰੋ ਛੱਡ ਦੇ ਜੁਰਮਾਨੇ ਨਾਲ ਤੇਰੇ ਤੇ ਦੇ ਦਾਂ 307 ਦਾ ਪਰਚਾ ਫਿਰ ਵੇਚ ਲੇਗਾ ਯਾਰ ਛਾਰਬਲਾ ਹੀ ਤੁਸੀਂ ਲੋਕਾਂ ਨੇ ਮੈਂ ਪੰਚਾਇਤ ਦਾ ਸਤਿਕਾਰ ਕਰ ਰਿਹਾ ਐਮਐਲਏ ਸਾਹਿਬ ਮੈਨੂੰ ਗਰਮ ਬੋਲ ਕੇ ਉਹਨਾਂ ਦਾ ਸਤਿਕਾਰ ਕਰੇ ਤੂੰ ਹਲੇ ਕਹਿੰਦਾ ਸਾਰਾ ਸ਼ਹਿਰ ਵੇਚਦਾ ਨਹੀਂ ਨਹੀਂ ਸਰ ਮੈਂ ਤਾਂ ਮੈਂ ਇਹਨਾਂ ਦੀ ਅਗਰ ਕਿਹ ਕਹਿੰਦਾ ਆਪਣੇ ਨਾਲ ਇਹ ਸਾਰੀ ਪੰਚਾਇਤ ਆਈ ਲੋਕ ਤਾਂ ਲोटा फੋਹਾ ਵੀ ਕਰ ਲੋਕ ਤਾਂ ਲोटा फੋਹਾ ਵੀ ਕਰ ਦੇ ਫਿਰ ਉਹ ਕਰ ਲਿਆ ਕਰੋ ਬਾਕੀ ਟੱਬਰ ਲਾ ਕੇ ਲੇਖਤਨ ਜੀ ਜਿਦਾਈ ਨਾ ਕਰੋ ਛੱਡ ਦੇ ਕੱਲ ਨੂੰ ਇਹਦੇ ਤਾਉਣ ਚ ਕਿੱਲਾ ਜੀ ਇਹਨੇ ਉੱਥੋਂ ਵੀ ਕਿਹਾ ਸੀਗਾ ਕਹਿੰਦਾ ਸਾਡੇ ਇੱਥੋਂ ਦੇ ਐਮਐਲਏ ਮੰਤਰੀ ਮੇਰੀ ਜੇਬ 'ਚ ਐ ਇਹੋ ਜੇ 20 ਥਾਣੇਦਾਰ ਆਏ 20 ਗਏ ਜਾਂਦਾ ਸਾਰੀ ਗੱਲ ਇਹ ਕਹਿ ਕੇ ਵੇਚਦਾ ਸੀ ਇਹ ਸਾਰਾ ਕੁ ਬੇਨਤੀ ਐ ਨਹੀਂ ਇਹਨੇ ਤਾਂ ਬਹੁਤ ਰੁਪਏ ਕਮਾਏ ਮੇ ਯਾਰ ਮੇਰੇ ਕੋਲ ਮਜ਼ਾਕ ਵਾਲਾ ਕੋਈ ਗੱਲ ਨਹੀਂ ਹੈਗੀ ਠੀਕ ਹੈ ਕਿਉਂ ਪਾਦਾ ਤੇਰਾਲਾ ਜੁਰਮਾਨਾ ਪਤੰਗ ਪਤੰਗ ਤੇਰਾ ਜਵਾਬ ਚ ਪਾਓ ਸੀ ਕਿ ਇਹਦਾ ਦਿਹਾੜੀਦਾਰ ਬੰਦਾ ਜੀ ਦਿਹਾੜੀਦਾਰ ਕੋਲ ਤੇਰੇ ਕੋਲ ਕਿੰਨੇ ਗੱਟੂ ਕਿੰਨੇ ਦੇ ਵਿੱਚ 1000 ਦਾ ਕਿ 1500 ਦਾ ਮੈਨੂੰ 1200 ਦਾ ਲਾਇਆ 1200 ਦਾ ਲਾਇਆ ਹਾਂ ਤੇ ਦਿਹਾੜੀਦਾਰ ਕੋਲ 1200 ਆ ਗਿਆ ਜਵਾਕ ਨੂੰ ਚੈਨਾ ਡੋਰ ਲੈ ਕੇ ਦੇ 100 ਰੁਪਏ ਦਾ ਵੀ ਆ ਜਾਂਦਾ ਮੈਨੂੰ ਇਹ ਚੀਜ਼ਾਂ 라ਜੂ ਪਸੰਦ ਨਹੀਂ ਹੈ ਠੀਕ ਹੈ ਠੀਕ ਹੈ ਮੈਂ ਸਤਿਕਾਰ ਕਰਦਾ ਚਾਹੇ ਆਮ ਹੋਵੇ ਚਾਹੇ ਖਾਸ ਹੋਵੇ ਠੀਕ ਹੈ ਇਹ ਮਜ਼ਾਕੀਆ ਗੱਲਾਂ ਮੈਨੂੰ ਨਹੀਂ ਪਸੰਦ ਆਉਂਦੀ ਮੈਂ ਆਪਣੇ ਸੀ ਜਰਮਾਨਾ ਲੱਗੂਗਾ ਹਾਂ ਮੈਂ ਸਰਪੰਚ ਸਾਹਿਬ ਨਾਲ ਗੱਲ ਕਰ ਲੈਣਾ ਐਮਐਲਏ ਸਾਹਿਬ ਨੂੰ ਮੈਂ ਕਾਲ ਕਰ ਲਊਗਾ ਜਰਮਾਨਾ ਲੱਗੂਗਾ ਤੈਨੂੰ ਵੀ ਲੱਗੂਗਾ ਇਹਨੂੰ ਵੀ ਲੱਗੂਗਾ ਲਿਖਾ ਕੇ ਲਊਗਾ ਇੱਥੇ ਬਕਾਇਦਾ ਤੁਹਾਡੇ ਕੋਲ ਤੁਹਾਡੇ ਬਕਾਇਦਾ ਬਿਆਨ ਹੋਣਗੇ ਇੱਥੇ ਕਿ ਤੁਸੀਂ ਅੱਗੇ ਤੋਂ ਇਹ ਚੀਜ਼ਾਂ ਕਰੋਗੇ ਤਦ ਮਾਫੀ ਦੀ ਹੈ ਠੀਕ ਹੈ ਸਰਪੰਚ ਸਾਹਿਬ ਮੈਂ ਡਿਪਟੀ ਸਾਹਿਬ ਦੀ ਕਾਲ ਸੀਗੀ ਤੇ ਮੈਂ ਬਸ ਮਿਲ ਕੇ ਆ ਗਿਆ ਉਹਨੂੰ ਕੋਈ ਗੱਲ ਨਹੀਂ ਮੈਂ ਕੋਈ ਗੱਲ ਨਹੀਂ ਬੰਦੇ ਖਿਆਲ ਰੱਖਿਓ ਜੀ ਹਾਂ ਮੈਂ ਨਹੀਂ ਆ ਗਿਆ ਤੁਸੀਂ ਬੈਠੋ ਆਪਾਂ ਬੈਠ ਕੇ ਗੱਲਬਾਤ ਕਰਕੇ ਨਿਬੇੜਦੇ ਆ ਇਹਨੂੰ ਰਾਮ ਸਿੰਘ ਜੀ ਇਹਨਾਂ ਨੂੰ ਬਿਠਾਓ ਜੇ ਇਹਨਾਂ ਨੂੰ ਵੀ ਚਾਹ ਪਾਣੀ ਪੁੱਛ ਲਓ ਜੇ ਚਾਹੀਦਾ ਕੁਝ ਤੇ ਇਧਰ ਸਰਪੰਚ ਸਾਹਿਬ ਹੋਰਾਂ ਨੂੰ ਵੀ ਪਾਣੀ ਵੀ ਪਿਆਓ ਚਾਹ ਵੀ ਪਿਆਓ ਹੋਰ ਤੇ ਕੁਝ ਮੰਗਾ ਲਓ ਖਾਣ ਵਾਸਤੇ ਚਲੋ ਕਾਕੇ